ਸਤਿ ਸ਼੍ਰੀ ਅਕਾਲ ਜੀ, ਮੈਂ gurpreet dabrikana। ਅੱਜ ਆਪਾਂ ਪਹੁੰਚੇ ਹਾਂ ਬਾਈ ਹੀਰਾ ਸਿੰਘ ਬਰਾੜ ਕੋਲ, ਪਿੰਡ ਬੁਰਜ ਲੱਧਾ ਸਿੰਘ ਵਾਲਾ। ਇਹਨਾਂ ਦੀ ਮੋਟਰ ਤੋਂ ਤੁਹਾਡੇ ਰੂਬਰੂ ਆ ਝੋਨੇ ਦੇ ਲੀਫ ਬਲਾਸਟ ਅਤੇ ਹਲਦੀ ਡੋਡੀ ਰੋਗ ਦੇ ਬਾਰੇ ਵਿਸ਼ੇਸ਼ ਅਤੇ ਪੁਖਤਾ ਜਾਣਕਾਰੀ ਸਾਂਝੀ ਕਰਨ ਦੇ ਮਕਸਦ ਨਾਲ। ਸੋ ਆਪਾਂ ਅੱਜ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਰਾੜ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਹੋਰ ਚੜ੍ਹਦੀ ਕਲਾ?
ਮੈਂ ਕਿਹਾ ਜੀ ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ ਕਿਵੇਂ, ਠੀਕ ਠਾਕ ਹੋ?
ਚੜ੍ਹਦੀ ਕਲਾ, ਚੜ੍ਹਦੀ ਕਲਾ। ਸੋ ਕੋਈ ਮਸਲਾ ਬਣਿਆ ਖੇਤ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ?
ਅੱਛਾ, ਮੈਂ ਤੁਹਾਨੂੰ ਦੱਸਦਾ ਕਿ ਆਪਾਂ ਪਹਿਲਾਂ ਤਾਂ ਜਿਹੜਾ jhona ਤੁਹਾਡੇ ਕਹਿਣ ਦੇ ਅਕੋਰਡਿੰਗ ਹੀ ਲਾਇਆ ਸੀ, ਆਪਾਂ ਵਿਰਲਾ ਲਾਇਆ ਸੀ ਤੇ ਯੂਰੀਆ ਜਿਹੜੀ ਆਪਾਂ PR 132 ਦੇ ਉੱਤੇ ਰਿਕਮੈਂਡ ਤਾਂ 90 ਕਿਲੋ ਸੀਗੀ, ਬਟ ਆਪਾਂ 82 ਕਿਲੋ ਯੂਰੀਆ ਪਾਈ ਆ, ਪਾਈ ਆਪਾਂ 4 ਕਿਸ਼ਤਾਂ ਦੇ ਵਿੱਚ ਸੀ।
ਜੀ।
ਨਾਲ ਆਪਾਂ 15 ਕਿਲੋ ਸਰੋਂ ਦੀ ਖਲ ਪਾਈ ਆ, ਬਾਇਓ ਪੋਟਾਸ਼ ਪਾਈ ਸੀ 15 ਕਿਲੋ ਤੇ 15 ਕਿਲੋ ਹੀ MOP ਪਾਈ ਆ ਆਪਾਂ।
ਜੀ। ਪਾਈ ਆ, ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ, ਇਹਦੇ 'ਚ ਆਪਾਂ ਨਾਲ ਇਹਦੇ 'ਚ ਜੀਵ ਰਸ ਵੀ ਪਾਇਆ ਹੈਗਾ, ਮਾਈਕੋ ਰਾਜਾ ਪਾਇਆ, ਠੀਕ ਹੈ।
ਤੇ ਮਾਈਕੋਰਾਈਜ਼ਾ ਜੀ।
ਤੇ ਹੁਣ ਗੱਲ ਰਹੀ ਆਪਣੀ ਵੀ ਬਿਮਾਰੀ ਦੀ, ਆਪਾਂ ਨੂੰ ਫਿਲਹਾਲ ਤਾਂ ਪਹਿਲਾਂ ਕੋਈ ਬਿਮਾਰੀ ਨਹੀਂ ਸੀ, ਪਰ ਹੁਣ ਮੀਂਹ ਪੈ ਗਿਆ, ਜਦੋਂ 15-16 ਦਿਨ ਪਾਣੀ ਖੜਾ ਰਿਹਾ ਹੈਗਾ ਤਾਂ ਖਤਰਾ ਪੈਦਾ ਹੋਣ ਦੀ ਸੰਭਾਵਨਾ ਸੀ।
ਉਦੋਂ ਖਤਰਾ ਪੈਦਾ ਹੋਇਆ।
ਜਿਵੇਂ ਤੁਸੀਂ ਦੱਸ ਰਹੇ ਸੀਗੇ ਕਿ ਵੀ ਬਿਮਾਰੀ ਨੂੰ ਆਉਣ ਤੋਂ ਪਹਿਲਾਂ ਵੀ ਰੋਕਿਆ ਜਾ ਸਕਦਾ ਤੇ ਜਦੋਂ ਆ ਜੇ ਇਹਨੂੰ ਉਦੋਂ ਵੀ ਰੋਕਿਆ ਜਾ ਸਕਦਾ ਹੈਗਾ।
ਹੂੰ। ਜੀ ਜੀ ਜੀ
ਤਾਂ ਹੁਣ ਅੱਜ ਤੁਹਾਨੂੰ ਵੀ ਪਤਾ ਹੀ ਹੈ ਕਿ ਵੀ ਹੁਣ ਜਦੋਂ ਮੀਂਹ ਤੋਂ ਬਾਅਦ ਦੇ ਵਿੱਚ ਫੰਗਸ ਦਾ ਜ਼ਿਆਦਾ ਡਰ ਹੁੰਦਾ ਹੈਗਾ, ਤਾਂ ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਆਂਗੇ।
ਜੀ ਜੀ।
ਤੁਸੀਂ ਥੋੜ੍ਹੀ ਜਾਣਕਾਰੀ ਦਿਓ, ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੈਗੇ।
ਬਿਲਕੁਲ ਬਿਲਕੁਲ। ਸੋ ਬਰਾੜ ਸਾਹਿਬ, ਜਿੱਥੋਂ ਤੱਕ ਫੰਗਸ ਦਾ ਸਵਾਲ ਆ, ਝੋਨੇ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਫੰਗਸ ਦੇ ਨਾਲ ਟੱਕਰਨਾ ਪੈਂਦਾ।
ਹਾਂਜੀ, ਠੀਕ ਹੈ ਜੀ,
ਪਹਿਲਾਂ ਜੜ੍ਹਾਂ ਦੇ ਗਾਲੇ ਦੇ ਰੂਪ 'ਚ ਪੈ ਜਾਂਦੀ ਹੈ, ਰੂਟ ਰੋਟ, ਫੁੱਟ ਰੋਟ, ਫਿਰ ਸ਼ੀਥ ਬਲਾਈਟ, ਫਿਰ ਲੀਫ ਬਲਾਸਟ, ਫਿਰ ਨੈਕ ਬਲਾਸਟ, ਫਿਰ ਜਿਹੜਾ ਹੈਗਾ ਹਲਦੀ ਡੋਡੀ, ਠੀਕ ਹੈ, ਗ੍ਰੇਨ ਬਲਾਸਟ ਕਹਿ ਦਿੰਦੇ ਆ ਉਹਨੂੰ, ਇਹ false smut ਵੀ ਕਹਿ ਦਿੰਦੇ ਆ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਇਹ ਬਿਮਾਰੀਆਂ ਝੋਨੇ ਦੇ ਨਾਲ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਚੱਲਦੀਆਂ।
ਠੀਕ ਹੈ ਜੀ,
ਪਰ ਚੱਲਦੀਆਂ ਕਿੱਥੇ ਹੈ ਤੇ ਕਿਉਂ, ਵਜ੍ਹਾ ਕੀ ਹੈ? ਜਿੰਨਾ ਚਿਰ ਸਾਨੂੰ ਇਹ ਸਪਸ਼ਟ ਨਹੀਂ ਹੁੰਦਾ, ਉਨਾ ਚਿਰ ਅਸੀਂ ਵੰਝਾਂ 'ਚ ਡਾਂਗਾਂ ਹੀ ਮਾਰਦੇ ਰਹਿ ਜਾਂਗੇ।
ਠੀਕ ਹੈ ਜੀ,
ਸੋ ਬਹੁ ਗਿਣਤੀ ਕਿਸਾਨ ਭਰਾ ਜਿਹੜੇ ਹੈਗੇ ਆ, ਉਹ ਸੰਘਣੀ ਲਵਾਈ ਕਰਦੇ ਝੋਨੇ ਦੀ। ਸੰਘਣਾ jhona, ਜ਼ਿਆਦਾ ਯੂਰੀਆ, ਜ਼ਿਆਦਾ ਤੇ ਲਗਾਤਾਰ ਖੜਾ ਪਾਣੀ, ਇਹ ਤਿੰਨੇ ਚੀਜ਼ਾਂ ਮਿਲ ਕੇ ਇੱਕ ਅਜਿਹਾ ਮਾਹੌਲ ਬਣਾਉਂਦੀਆਂ ਜਿਹਨੂੰ ਆਪਾਂ ਕਹਿੰਦੇ ਆ ਸਿੱਲ, ਹਨੇਰਾ ਤੇ ਹੁਮਸ।
ਠੀਕ ਹੈ ਜੀ,
ਝੋਨੇ ਦੇ ਵਿੱਚ ਇਹ ਸਿੱਲ, ਹਨੇਰਾ ਤੇ ਹੁਮਸ ਭਰਿਆ ਮਾਹੌਲ ਬਣਾ ਦਿੰਦੀਆਂ ਤੇ ਜਿਹਦੇ ਚੱਲਦਿਆਂ ਫਸਲ ਦੇ ਉੱਤੇ ਪਹਿਲਾਂ ਬਿਮਾਰੀਆਂ ਦਾ ਅਟੈਕ ਹੁੰਦਾ ਤੇ ਫਿਰ ਟਾਈਮ ਦੇ ਨਾਲ ਅੱਗੇ ਚੱਲ ਕੇ ਕੀੜਿਆਂ ਦਾ ਅਟੈਕ ਹੋ ਜਾਂਦਾ, ਜਿਵੇਂ ਪੱਤਾ ਲਪੇਟ ਦਾ ਅਟੈਕ ਹੋ ਗਿਆ, ਗੋਭ ਦੀ ਸੁੰਡੀ ਦਾ ਅਟੈਕ ਹੋ ਗਿਆ, ਤੇ ਨਾਲ ਦੀ ਨਾਲ ਆਪਣਾ ਉਹ ਜਿਹੜਾ BPH ਆ, ਬਰਾਊਨ ਪਲਾਂਟ ਹੌਪਰ, ਮੁੱਢਾਂ ਵਾਲਾ ਤੇਲਾ, ਉਹਦਾ ਅਟੈਕ ਹੋ ਜਾਂਦਾ।
ਠੀਕ ਹੈ ਜੀ,
ਸੋ ਬਿਮਾਰੀ ਦੀ ਜੜ ਕਿੱਥੇ ਆ? ਸੰਘਣੇ ਝੋਨੇ 'ਚ, ਜ਼ਿਆਦਾ ਯੂਰੀਆ 'ਚ, ਜ਼ਿਆਦਾ ਤੇ ਲਗਾਤਾਰ ਖੜੇ ਪਾਣੀ 'ਚ।
ਖੜਾ ਪਾਣੀ,
ਜੇ ਆਪਾਂ ਇਹ ਕਾਰਨ ਦੂਰ ਕਰ ਦਈਏ, ਤਾਂ ਮੈਨੂੰ ਦੱਸੋ ਵੀ ਬਿਮਾਰੀ ਆਊ, ਕੀੜਾ ਆਊ?
ਮੇਰੇ ਨਹੀਂ ਆਉਂਦੀ, 10% ਆਪਾਂ ਇਹ ਚੀਜ਼ ਨੂੰ ਲੈ ਕੇ ਚੱਲਾਂਗੇ, ਇੰਨਾ ਕੁ ਮਾਰਜਨ ਕੀ ਵੀ ਪੋਸੀਬਲ ਹੈ, ਜਿਵੇਂ ਆ ਮੀਂਹ ਪੈ ਗਿਆ ਸੀਗਾ ਜਾਂ ਹੋਰ ਵੈਦਰ ਖਰਾਬ ਹੋ ਗਿਆ, ਤਾਂ ਇਹ ਆਪਾਂ ਕਹਿ ਸਕਦੇ ਹਾਂ।
ਜੀ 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 ਜੀ। ਵੈਸੇ ਵੀ ਕੋਈ ਵੀ ਫਸਲ ਆ 70% ਮੌਸਮ ਤੇ ਨਿਰਭਰ ਕਰਦੀ ਹੈ, 30% ਸਾਡੇ ਜਿਹੜੇ ਹੈਗੇ ਆ ਯਤਨਾਂ ਤੇ ਹੁੰਦੀ ਹੈ।
ਹਾਂਜੀ,
ਠੀਕ ਹੈ, ਤਾਂ ਮੌਸਮ ਦੇ ਅੱਗੇ ਤਾਂ ਆਪਣਾ ਕੋਈ ਜ਼ੋਰ ਨਹੀਂ ਹੁੰਦਾ।
ਬਿਲਕੁਲ ਜੀ,
ਠੀਕ ਹੈ, ਤਾਂ ਜਦੋਂ ਮੌਸਮ ਦੇ ਵਿੱਚ ਗੜਬੜ ਹੁੰਦੀ ਹੈ ਤਾਂ ਮੌਸਮ ਦੇ ਵਿੱਚ ਸਿੱਲ ਉਹਦੀ ਉਂਝ ਹੀ ਵਧ ਜਾਣੀ ਹੈ। ਠੀਕ ਹੈ, ਤਾਂ ਆਪਾਂ ਦੇਖਿਆ ਕਿ ਪਿਛਲੇ 20 ਦਿਨ ਮੌਸਮ ਅੰਨ੍ਹੇਵਾਹ ਸਿੱਲਾ ਗਿੱਲਾ ਰਿਹਾ, ਗਿੱਲ ਗਲੌਲਾ ਸੀ।
ਬਿਲਕੁਲ, ਹਾਂਜੀ
ਉਹ ਜਿਹੜਾ ਗਿੱਲ ਗਲੌਲੇ ਵਾਲਾ ਮੌਸਮ ਆ, ਜਿੱਥੇ jhona ਸੰਘਣਾ ਲੱਗਿਆ ਹੋਇਆ ਉੱਥੇ ਉਹ ਡਬਲ ਗਿੱਲ ਗਲੌਲਾ ਹੋ ਗਿਆ।
ਹਾਂਜੀ, ਬਿਲਕੁਲ। ਹਿਊਮਸ ਹੁਣ ਜਿਹੜੀ ਇੱਕ ਤਾਂ ਮਹੀਨਾ ਹੀ ਐਵੇਂ ਦਾ ਆ ਗਿਆ ਇਹ ਵੀ, ਉਹ ਜਿਹਨੂੰ ਆਪਾਂ ਕਹਿ ਦਿੰਦੇ ਆਗੇ ਪੜਦਾ ਕਹਿ ਦਿੰਦੇ ਆ ਪੰਜਾਬੀ 'ਚ ਵੀ।
ਹਾਂ, ਇਹ ਹਾਂ ਹਾਂ, ਇੱਕ ਤਾਂ ਮਹੀਨਾ ਹੀ ਸਾਉਣ ਭਾਦੋਂ ਦਾ ਪੜਾਸ ਵਾਲਾ, ਪੜਦਾ ਵਾਲਾ, ਤੇ ਉੱਤੋਂ 15-20 ਦਿਨ ਮੌਸਮ ਦੇ ਵਿੱਚ ਪੜਦਾ ਬਣ ਗਈ, ਤੇ ਇਹਨਾਂ ਦੋਨਾਂ ਦੇ ਵਿਚਾਲੇ ਜਿਹੜਾ jhona ਸੰਘਣਾ ਲੱਗਿਆ ਹੋਇਆ ਉੱਥੇ ਤਾਂ ਤਿੱਗਣਾ ਅਸਰ ਹੋਊਗਾ ਨਾ ਫਿਰ ਇਸ ਸਾਰੀ ਚੀਜ਼ ਦਾ।
ਬਿਲਕੁਲ ਬਿਲਕੁਲ, ਹਾਂਜੀ,
ਸੰਘਣਾ ਲੱਗਿਆ ਹੋਇਆ, ਹਵਾਦਾਰੀ ਹੈ ਨਹੀਂ, ਰੋਸ਼ਨੀ ਥੱਲੇ ਤੱਕ ਜਾ ਨਹੀਂ ਰਹੀ, ਪਾਣੀ ਲਗਾਤਾਰ ਭਰ ਗਿਆ ਵਾਹਣ 'ਚ, ਤਾਂ ਉਹਦੇ ਕਰਕੇ ਵਾਹਣ ਦੇ ਵਿੱਚ ਤਿੱਗਣੀ ਪੜਦਾ ਬਣ ਗਈ, ਪੜਾਸ ਬਣ ਗਈ, ਹੁਮਸ ਬਣ ਗਈ, ਤੇ ਉੱਥੇ ਫਿਰ ਜਿਹੜਾ ਹੈਗਾ ਫੰਗਸ ਦਾ ਅਟੈਕ ਆ ਗਿਆ।
ਬਿਲਕੁਲ,
ਸੰਘਣੇ ਝੋਨਿਆਂ ਦੇ ਵਿੱਚ ਬਹੁਤ ਜ਼ਿਆਦਾ ਅਟੈਕ ਆਇਆ ਫੰਗਸ ਦਾ। ਗ੍ਰੇਨ ਪਹਿਲਾਂ ਤਾਂ ਆ ਗਈ ਲੀਫ ਆਪਣੀ ਸ਼ੀਥ ਬਲਾਈਟ, ਪਹਿਲਾਂ ਸ਼ੀਥ ਬਲਾਈਟ ਆ ਗਈ, ਉਸ ਤੋਂ ਬਾਅਦ ਲੀਫ ਬਲਾਸਟ ਆ ਗਿਆ ਕਈ ਥਾਵਾਂ ਤੇ, ਤੇ ਉਦੋਂ ਬਾਅਦ ਫਿਰ ਭਾਈ ਸਾਹਿਬ ਹੁਣ ਜਦੋਂ jhona ਨਿਸਰੂਗਾ ਤੇ ਜੇ ਆਈਂ ਹਿਊਮਿਡਿਟੀ ਬਣੀ ਰਹੀ ਤਾਂ ਫਿਰ ਬਈ ਹਲਦੀ ਡੋਡੀ ਵੀ ਆਊਗੀ, ਗ੍ਰੇਨ ਬਲਾਸਟ ਹੋਣਾ, ਤਾਂ ਬਾਸਮਤੀਆਂ ਦੇ ਵਿੱਚ ਨੈਕ ਬਲਾਸਟ ਵੀ ਹੋਣਾ, ਕੰਡੀ ਰੋਗ। ਤਾਂ ਇਹ ਸਾਰੀਆਂ ਚੀਜ਼ਾਂ ਤੋਂ ਆਪਾਂ ਬਚ ਸਕਦੇ ਹਾਂ। ਹੁਣ ਜਿਵੇਂ ਮੌਸਮ ਖੁੱਲ੍ਹ ਗਿਆ, ਇਹਦਾ ਆਪਾਂ ਨੂੰ ਫਾਇਦਾ ਚੱਕਣਾ ਚਾਹੀਦਾ ਜੇ ਆਪਾਂ ਫਸਲ ਨੂੰ ਇਹਨਾਂ ਬਿਮਾਰੀਆਂ ਤੋਂ ਬਚਾਉਣਾ।
ਠੀਕ ਹੈ ਜੀ, ਹਾਂਜੀ,
ਆ ਜਿਹੜੀਆਂ 2-3 ਹੁਣ ਆਉਣੀਆਂ, ਲੀਫ ਬਲਾਸਟ ਚੱਲ ਰਹੀ ਹੈ, ਨੈਕ ਬਲਾਸਟ ਆਊਗੀ, ਉਦੋਂ ਬਾਅਦ ਗ੍ਰੇਨ ਬਲਾਸਟ, ਹਲਦੀ ਡੋਡੀ ਆਊਗੀ, ਜਿਹਨੂੰ false smut ਵੀ ਕਹਿੰਦੇ ਆ।
ਠੀਕ ਹੈ ਜੀ,
ਜੇ ਇਹਨਾਂ ਤੋਂ ਬਚਾਉਣਾ ਆਪਣੀ ਫਸਲ ਨੂੰ ਤਾਂ ਹੁਣ ਕੀ ਆ ਵੀ ਮੌਸਮ ਖੁੱਲ੍ਹ ਗਿਆ, ਪਾਣੀ ਪੂਣੀ ਵੀ ਸੁੱਕ ਗਏ ਆ ਝੋਨਿਆਂ ਚੋਂ, ਠੀਕ ਆ, ਖਾਸ ਕਰਕੇ ਆਪਣੇ ਏਰੀਏ 'ਚ। ਤਾਂ ਹੁਣ ਆਪਾਂ ਇੱਕ ਡਿਸੀਜਨ ਲੈਣਾ ਕਿ ਵੀ ਭਾਈ ਝੋਨੇ 'ਚ ਲਗਾਤਾਰ ਪਾਣੀ ਭਰ ਕੇ ਨਹੀਂ ਰੱਖਣਾ।
ਨਹੀਂ ਰੱਖਣਾ,
ਜੇ ਲਗਾਤਾਰ ਪਾਣੀ ਭਰ ਕੇ ਰੱਖੋਗੇ, ਇਹ ਤਿੰਨੇ ਬਿਮਾਰੀਆਂ ਤੁਹਾਡੇ ਝੋਨੇ ਤੇ ਅਟੈਕ ਕਰਨਗੀਆਂ। ਮੇਰੀ ਆਪਣੇ ਇੱਕ WhatsApp group ਵਾਲੇ ਕਿਸਾਨ ਭਰਾ ਨਾਲ ਗੱਲ ਹੋਈ, ਉਹ ਕਹਿੰਦਾ ਬਾਈ ਜੀ ਪਿਛਲੇ ਸਾਲ ਜਿਹੜੇ ਝੋਨੇ 'ਚ ਮੈਂ ਪਾਣੀ ਸੁਕਾਉਣਾ ਸ਼ੁਰੂ ਕਰਤਾ, ਉਹਦੇ 'ਚੋਂ ਹਲਦੀ ਡੋਡੀ ਆਪਣੇ ਆਪ ਹੀ ਖਤਮ ਹੋ ਗਈ, ਜਿੱਥੇ ਸੀਗੀ ਉੱਥੇ ਹੀ ਰੁਕ ਗਈ, ਵਧੀ ਨਹੀਂ।
ਠੀਕ ਹੈ,
ਤੇ ਜਿੱਥੇ ਲਗਾਤਾਰ ਪਾਣੀ ਰੱਖਿਆ ਜਾ ਰਿਹਾ ਸੀ ਉੱਥੇ ਹਲਦੀ ਡੋਡੀ ਨੇ ਬਹੁਤ ਨੁਕਸਾਨ ਕੀਤਾ। ਹੁਣ ਜ਼ਿਆਦੇ ਸਮੇਂ ਲਈ ਲਗਾਤਾਰ ਪਾਣੀ ਖੜ੍ਹਾ ਰੱਖਣਾ ਉਹ ਨੁਕਸਾਨਦੇਹ ਆ। ਤੇ ਪਰ ਕਿਸਾਨ ਭਰਾ ਵੀ ਕੀ ਕਰਨ, ਉਹਨਾਂ ਦੇ ਕੰਨ 'ਚ ਫੂਕ ਮਾਰੀ ਹੋਈ ਆ ਵੀ ਨਿਸਾਰੇ ਸਮੇਂ
Jhona ਪਾਣੀ ਜ਼ਿਆਦਾ ਭਾਲਦਾ ਹੈਗਾ, ਇਹੀ ਕਿਹਾ ਜਾਂਦਾ ਹੈਗਾ ਕਿ ਉਦੋਂ
ਹਾਂ ਵੀ ਪਾਣੀ ਜ਼ਿਆਦਾ ਭਾਲਦਾ ਤੇ 2.5 ਸੈਂਟੀਮੀਟਰ ਪਾਣੀ ਰੱਖਣਾ ਹੀ ਰੱਖਣਾ। ਹੁਣ ਇਹ ਜਿਹੜੀ ਸਿਫਾਰਸ਼ ਕੀਤੀ ਹੋਈ ਆ, ਇਹ ਵਾਹਿਯਾਤ ਸਿਫਾਰਸ਼ ਆ, ਠੀਕ ਹੈ। ਤੁਸੀਂ ਮੈਨੂੰ ਐਂ ਦੱਸੋ ਵੀ ਜਿਹੜਾ ਅੱਜ ਆਪਣਾ jhona ਖੇਤ 'ਚ ਲੱਗਿਆ ਹੋਇਆ, ਇਹ ਬੂਝਾ ਮਾਰ ਗਿਆ, ਠੀਕ ਹੈ, ਪੈੜਾਂ ਵੀ ਹੋਈਆਂ jhona ਲਾਉਣ ਵੇਲੇ, ਇਹਦੇ ਵਿੱਚ ਇਧਰੋਂ ਛੱਡਿਆ ਪਾਣੀ ਦੂਜੇ ਕਿਆਰੇ ਤੱਕ 2.5 ਸੈਂਟੀਮੀਟਰ ਦੇ ਹਿਸਾਬ ਨਾਲ ਪਹੁੰਚ ਜੂ?
ਪੋਸੀਬਲ ਹੀ ਨਹੀਂ ਹੋ ਸਕਦਾ ਜੇ ਆਪਾਂ ਉਹਨੂੰ ਕਹੀਏ ਤਾਂ
ਠੀਕ ਹੈ, ਘੱਟੋ ਘੱਟ 3-4 ਇੰਚ ਪਾਣੀ ਚੜੂਗਾ, ਠੀਕ ਹੈ।
ਚੜੂਗਾ ਫੇਰ ਹੈਗਾ।
ਤਾਂ ਉਹ ਜਿਹੜਾ 3-4 ਇੰਚ ਪਾਣੀ ਚੜ ਗਿਆ, ਉਹ ਸੁੱਕਦਾ ਸੁੱਕਦਾ ਹੀ ਸੁੱਕੂਗਾ, ਤੇ ਜਿੰਨੇ ਦਿਨ ਉਹ ਪਾਣੀ ਉੱਥੇ ਹੈਗਾ ਉਹਦੀ ਭਾਫ ਬਣਨੀ ਹੈ, ਭਾਫ ਉੱਪਰ ਨੂੰ ਜਾਣੀ ਹੈ, ਭਾਫ ਗਰਮ ਹੈ ਤੇ ਉੱਪਰ jhona ਫਸਿਆ ਹੋਇਆ, ਉੱਥੇ ਕੀ ਬਣ ਗਿਆ ਫਿਰ? ਹੁਮਸ। ਜਿੱਥੇ ਹੁਮਸ ਬਣ ਗਈ ਉੱਥੇ ਫੰਗਸ ਬਣੂਗੀ, ਠੀਕ ਹੈ। ਤਾਂ ਆਪਾਂ ਹੁਣ ਇਹ ਫੈਸਲਾ ਕਰ ਲਓ ਵੀ ਪਾਣੀ ਝੋਨੇ ਨੂੰ ਸੁਕਾ ਸੁਕਾ ਕੇ ਲਾਉਣਾ। ਕਿਸੇ ਵੀ ਫਸਲ ਨੂੰ ਆਪਣੇ ਵਾਧੇ ਵਿਕਾਸ ਵਾਸਤੇ ਸਿਰਫ ਨਮੀ ਦੀ ਲੋੜ ਹੁੰਦੀ ਹੈ, ਪਾਣੀ ਦੀ ਲੋੜ ਹੁੰਦੀ ਨਹੀਂ, ਤੇ ਝੋਨੇ ਦੇ ਖੇਤਾਂ 'ਚੋਂ ਨਮੀ ਕਦੇ ਕਿਤੇ ਜਾਂਦੀ ਨਹੀਂ। ਤਾਂ ਇੱਕ ਤਾਂ ਇਹ ਚੀਜ਼ ਹੈ, ਤੇ ਦੂਸਰਾ ਹੁਣ ਜੇ ਬਿਮਾਰੀ ਆ ਵੀ ਜਾਂਦੀ ਹੈ ਤਾਂ ਕੀ ਕਰੀਏ ਉਹਦੀ ਰੋਕਥਾਮ?
ਹਾਂਜੀ,
ਮੈਂ ਤਿੰਨ ਦੇਸੀ ਜਿਹੇ ਤਰੀਕੇ ਦੱਸ ਦਿੰਦਾ। ਪਹਿਲਾ ਹੈਗਾ ਸੂਡੋਮੋਨਾਸ ਅਤੇ ਮੇਲਡੌਨ ਜੈਵਿਕ ਦਵਾਈਆਂ, ਜੈਵਿਕ ਫੰਗੀਸਾਈਡ ਆ, ਇਹਨਾਂ ਦੀ ਤੁਸੀਂ ਫਸਲ ਦੇ ਉੱਤੇ ਸਪਰੇਅ ਕਰ ਸਕਦੇ ਹੋ।
ਠੀਕ ਹੈ ਜੀ,
ਅੱਧਾ ਕਿਲੋ ਉਹ ਤੇ ਅੱਧਾ ਕਿਲੋ ਉਹ, ਜੇ ਸਿੱਧੀ ਛਿੜਕਣੀ ਹੈ, 1 ਕਿੱਲੇ ਦੀ ਡੋਜ਼ ਹੋ ਗਈ ਹੈ ਇਹ। ਇਹਨੂੰ ਪਾਣੀ 'ਚ ਘੋਲੋ 150 ਲੀਟਰ 'ਚ ਤੇ ਫਸਲ ਦੇ ਉੱਤੇ ਸਪਰੇਅ ਕਰ ਦਿਓ, ਜਿੱਥੇ ਬਿਮਾਰੀ ਹੈਗੀ ਆ ਉੱਥੇ ਹੀ ਰੁਕ ਜੂ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ,
ਜੇ ਇੰਨੇ ਪੈਸੇ ਨਹੀਂ ਖਰਚ ਕਰਨੇ, ਲਗਭਗ 500 ਰੁਪਇਆ ਲੱਗ ਜੂਗਾ ਜੇ ਇਦਾਂ ਕਰਦੇ ਆ।
ਠੀਕ ਹੈ, 1 ਕਿਲੋ ਦਵਾਈ ਦਾ।
ਹਾਂ, ਤਾਂ ਜੇ ਇੰਨਾ ਕੁਛ ਨਹੀਂ ਕਰਨਾ ਤਾਂ 1 ਕਿੱਲੋ ਤੋਂ 33 ਕਿੱਲਿਆਂ ਦੀ ਦਵਾਈ ਵੀ ਬਣਾ ਸਕਦੇ ਆ।
ਠੀਕ ਹੈ ਜੀ।
ਤਾਂ ਉਹਦੇ ਲਈ 1000 ਲੀਟਰ ਪਾਣੀ 'ਚ 1 ਕਿੱਲੋ ਦਵਾਈ,
ਜੇ ਤੇਤੀਆਂ ਦੀ ਨਹੀਂ ਬਣਾਉਣੀ, ਮੰਨ ਕੇ ਚੱਲੋ ਆਪਾਂ 10 ਕਿੱਲਿਆਂ ਦੀ ਬਣਾਉਣੀ ਹੈਗੀ।
ਉਹ ਆਪਾਂ 1000 ਲੀਟਰ ਪਾਣੀ ਦਾ ਦੱਸ ਦਿੰਦੇ ਆ, ਆਪੇ ਆਪਦੇ ਹਿਸਾਬ ਨਾਲ ਬਣਾ ਲੈਣਗੇ।
ਠੀਕ ਹੈ ਜੀ,
1000 ਲੀਟਰ ਪਾਣੀ 'ਚ ਅੱਧਾ ਕਿੱਲੋ ਉਹ ਦਵਾਈ ਪਾਓ, ਅੱਧਾ ਕਿੱਲੋ ਉਹ ਪਾਓ ਤੇ 10 ਕਿੱਲੋ ਪਾ ਦਿਓ ਗੁੜ, ਠੀਕ ਹੈ।
ਠੀਕ ਹੈ ਜੀ,
ਤੇ 48 ਘੰਟੇ ਉਹਦੇ ਵਿੱਚ ਕੂਲਰ ਵਾਲਾ ਪੰਪ ਚੱਲਦਾ ਕਰ ਦਿਓ ਸਰਕੂਲੇਸ਼ਨ ਵਾਸਤੇ।
ਠੀਕ ਹੈ, ਸਰਕੂਲੇਸ਼ਨ ਪਾਣੀ ਦੇ ਲਈ।
48 ਘੰਟਿਆਂ ਦੀ ਸਰਕੂਲੇਸ਼ਨ ਤੋਂ ਬਾਅਦ 1 ਕਿੱਲੋ ਤੋਂ ਦਵਾਈ ਬਣ ਗਈ 1000 ਲੀਟਰ। 30 ਲੀਟਰ ਕਿੱਲੇ ਦੀ 120 ਲੀਟਰ ਪਾਣੀ 'ਚ ਮਿਲਾ ਕੇ ਸਪਰੇਅ ਕਰਨੀ ਹੈ ਤੇ 33 ਕਿੱਲਿਆਂ ਦੀ ਦਵਾਈ ਹੋ ਗਈ।
ਠੀਕ ਹੈ ਜੀ, ਠੀਕ ਹੈ ਜੀ,
ਖਰਚਾ ਲਗਭਗ 33 ਰੁਪਏ ਕਿੱਲੇ ਹੀ ਹੋ ਗਿਆ, ਠੀਕ ਹੈ।
ਠੀਕ ਹੈ ਜੀ।
ਉਂਝ ਤੁਹਾਡਾ 4-500 ਰੁਪਇਆ ਕਿੱਲਾ ਖਰਚਾ ਆਉਣਾ ਸੀ।
ਹੁਣ ਅਸੀਂ
ਇਹ ਜਿਹੜੀਆਂ ਦੋਨੇ ਦਵਾਈਆਂ ਜੈਵਿਕ ਫੰਗੀਸਾਈਡ ਹੈ, ਜਿੱਥੇ ਫੰਗਸ ਹੈਗੀ ਆ ਉਹਨੂੰ ਉੱਥੇ ਹੀ ਨੱਪ ਦਿੰਦੀਆਂ, ਉੱਥੇ ਹੀ ਰੋਕਥਾਮ ਕਰ ਦਿੰਦੀਆਂ, ਅੱਗੇ ਵਧਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ।
ਇਹ ਕਿੰਨਾ ਕੁ ਟਾਈਮ ਫਿਰ ਇਹਦਾ ਕੰਟਰੋਲ ਰਹਿੰਦਾ ਜਦੋਂ ਆਪਾਂ ਕਰਤੀ, ਮੰਨ ਕੇ ਚੱਲੋ ਵੀ ਕਿੰਨੇ ਦਿਨ ਆਪਾਂ ਨੂੰ ਫਿਰ?
ਇਹ ਅਸਲ ਇਹ ਅੱਜ ਤੁਸੀਂ ਸਪਰੇਅ ਕਰਤੀ, ਜਿੰਨਾ ਚਿਰ ਤੁਹਾਡੀ ਫਸਲ ਸਿਰੇ ਨਹੀਂ ਚੜ੍ਹਦੀ ਉਨਾ ਚਿਰ ਹੀ ਇਹ ਤਾਂ ਜਿਉਂਦੇ ਆ ਨਾ ਜੀਵ, ਠੀਕ ਹੈ।
ਠੀਕ ਹੈ,
ਇਹ 32 ਡਿਗਰੀ ਟੈਂਪਰੇਚਰ ਤੱਕ ਇਹਨਾਂ ਨੂੰ ਕਹਿੰਦੇ ਆ ਵੀ ਇਹ ਕੰਮ ਕਰਦੇ ਆ, ਠੀਕ ਹੈ।
ਠੀਕ ਹੈ ਜੀ,
ਤਾਂ ਹੁਣ ਇੰਨਾ ਕੁ ਟੈਂਪਰੇਚਰ ਹੀ ਰਹਿਣਾ ਝੋਨੇ ਦੇ ਵੱਢਣ ਤੱਕ, ਸਗੋਂ ਘਟਣਾ ਹੀ ਆ।
ਠੀਕ ਹੈ, ਬਿਲਕੁਲ। ਦੋਸਤੋ, ਇਹ ਧਿਆਨ 'ਚ ਰੱਖਣ ਵਾਲੀ ਗੱਲ ਹੈਗੀ, ਜਿਹੜੀ ਆਪਾਂ ਜਦੋਂ ਜੇ ਕੈਮੀਕਲ ਵਾਲੀ ਵੀ ਆਪਾਂ ਫੰਗੀਸਾਈਡ ਕਰਦੇ ਆ ਨਾ, ਉਹਨੂੰ 15 ਜਾਂ 20 ਦਿਨ ਹੀ ਕਰਦੀ ਹੈਗੀ।
ਉਹ 15 ਦਿਨ ਅਸਰ ਰੱਖਦੀ ਆ, ਇਹਨੇ ਐਂਡ ਤੱਕ ਰੱਖਣਾ
ਠੀਕ ਹੈ, ਇਹ ਮੈਨੂੰ ਵੀ ਨਹੀਂ ਪਤਾ ਸੀ, ਮੈਂ ਤਾਂ ਹੀ ਪੁੱਛਿਆ ਦਬੜੀਖਾਨਾ ਸਾਹਿਬ ਤੋਂ ਕਿ ਉਹ ਕਿੰਨੇ ਦਿਨ ਉਹਦਾ ਅਸਰ ਰਹੂਗਾ।
ਜੀ। ਇਹਦੇ ਇਲਾਵਾ 6 ਲੀਟਰ ਲੱਸੀ ਦੇ ਵਿੱਚ ਪਾਈਆ ਹਲਦੀ ਘੋਲੋ, ਤੇ ਇਹ 6 ਲੀਟਰ ਲੱਸੀ ਜਿਹੜੀ ਹੈਗੀ ਆ 25-25 ਲੀਟਰ ਵਾਲੇ 6 ਪੰਪਾਂ 'ਚ ਵੰਡ ਕੇ 1 ਏਕੜ ਦੇ ਉੱਤੇ ਸਪਰੇਅ ਕਰੋ, ਇਹ ਵੀ ਰੋਕ ਦੂਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ। ਹੁਣ ਲੱਸੀ ਸੁੱਖ ਨਾਲ ਮੁੱਲ ਲੈਣ ਲੱਗ ਗਏ ਲੋਕ ਵੇਰਕਾ ਤੋਂ, ਠੀਕ ਹੈ।
ਬਿਲਕੁਲ, ਹਾਂਜੀ।
ਤਾਂ
ਵੇਰਕਾ ਵਾਲੀ ਤਾਂ ਨਹੀਂ ਕੰਮ ਕਰਦੀ, ਲੱਸੀ ਤਾਂ ਫਿਰ ਘਰ ਦੀ ਕੋਈ ਚਾਹੀਦੀ ਹੈ ਨਾ ਅਸਲ ਦੇ ਵਿੱਚ।
ਹਾਂ, ਚਾਟੀ ਦੀ ਲੱਸੀ, ਚਾਟੀ ਦੀ ਲੱਸੀ।
ਹਾਂ,
ਇਹਦੇ ਇਲਾਵਾ 300 ਗ੍ਰਾਮ ਪੀਸੀ ਹੋਈ ਫਟਕੜੀ ਚਿੱਟੀ ਤੇ 200 ਗ੍ਰਾਮ ਪੀਸੀ ਹੋਈ ਵਧੀਆ ਹਲਦੀ,
ਠੀਕ ਹੈ ਜੀ। ਹਲਦੀ।
ਇਹਦਾ ਇੱਕ ਘੋਲ ਬਣਾ ਕੇ ਵੀ ਆਪਾਂ ਫਸਲ ਦੇ ਉੱਤੇ ਸਪਰੇਅ ਕਰ ਸਕਦੇ ਹਾਂ।
ਠੀਕ ਹੈ ਜੀ।
ਇਹ ਵੀ ਫੰਗਸ ਨੂੰ ਰੋਕ ਦਿੰਦੀ ਹੈ, ਜਿਵੇਂ ਬੈਕਟੀਰੀਅਲ ਲੀਫ ਬਲਾਈਟ ਵਾਸਤੇ ਇਹ ਜ਼ਿਆਦਾ ਵਧੀਆ।
ਠੀਕ ਹੈ ਜੀ।
ਤਾਂ ਉਹਦੇ ਲਈ ਆਪਾਂ ਕੀ ਕਰਨਾ ਵੀ 200 ਗ੍ਰਾਮ ਹਲਦੀ ਨੂੰ 3 ਲੀਟਰ ਪਾਣੀ 'ਚ ਭਿਉਂ ਦੇਣਾ, 3 3.5 ਲੀਟਰ 'ਚ ਰਾਤ ਨੂੰ ਭਿਉਂ ਕੇ ਰੱਖ ਦਿਓ ਘੋਲ ਕੇ ਚੰਗੀ ਤਰ੍ਹਾਂ, ਤੇ ਸਵੇਰੇ ਉਹਨੂੰ ਕੱਪੜ ਛਾਣ ਕਰ ਲਓ। 3 ਕੁ ਲੀਟਰ ਹਲਦੀ ਵਾਲਾ ਪਾਣੀ ਆ ਗਿਆ।
ਹਾਂਜੀ।
ਤੇ ਜਿਹੜਾ ਫਟਕੜੀ ਹੈਗੀ ਆਪਣੇ ਕੋਲੇ, ਉਹਨੂੰ 6 ਲੀਟਰ ਪਾਣੀ 'ਚ ਅੱਡ ਮੌਕੇ ਤੇ ਘੋਲ ਲਓ।
ਅੱਡ ਘੋਲ ਲੈਣਾ ਤੋਂ।
ਤਾਂ ਹੁਣ ਤੁਹਾਡੇ ਕੋਲੇ ਦੋਨਾਂ ਦਾ 9 ਲੀਟਰ ਪਾਣੀ ਬਣ ਗਿਆ, 3 ਤੇ 6 9।
9।
ਅੱਧਾ ਲੀਟਰ ਹਲਦੀ ਵਾਲਾ ਪਾਣੀ ਪੰਪ ਦਾ, 1 ਲੀਟਰ ਫਟਕੜੀ ਵਾਲਾ ਪਾਣੀ ਪੰਪ ਦਾ। ਉਹ ਤੁਸੀਂ 6 ਪੰਪ ਲਾਉਣੇ ਆ 25-25 ਲੀਟਰ ਵਾਲੇ।
ਠੀਕ ਹੈ ਜੀ।
ਪਾਣੀ ਦੀ ਕੰਜੂਸੀ ਨਹੀਂ ਕਰਨੀ।
ਠੀਕ ਹੈ ਜੀ।
ਆਮ ਤੌਰ ਤੇ 3-4 ਭੂੰਡ ਜੇ ਲਾ ਕੇ ਕਹਿੰਦੇ ਆ ਵੀ ਆਪਣਾ ਕੰਮ ਓਕੇ ਆ। ਜਿੰਨਾ ਜ਼ਿਆਦਾ ਪਾਣੀ ਲਾਓਗੇ ਓਨਾ ਜ਼ਿਆਦਾ ਤੁਹਾਡੀ ਕੋਈ ਵੀ ਜਿਹੜੀ ਦਵਾਈ ਆ ਉਹ ਕੰਮ ਕਰੂਗੀ ਫਸਲ ਦੇ ਉੱਤੇ।
ਠੀਕ ਹੈ।
ਉਹਨੂੰ ਫਸਲ ਦੇ ਵਿੱਚ ਪਾਣੀ ਜ਼ਿਆਦਾ ਲਾਓਗੇ ਤਾਂ ਵੱਧ ਰਚੂ, ਤੇ ਜੇ ਘੱਟ ਲਾਓਗੇ ਤਾਂ ਘੱਟ ਰਚੂ, ਠੀਕ ਹੈ।
ਠੀਕ ਹੈ। ਠੀਕ ਹੈ।
ਸੋ ਘੱਟੋ ਘੱਟ 150 ਲੀਟਰ ਪਾਣੀ ਦੇ ਨਾਲ ਜੇ ਆਪਾਂ ਫਸਲ ਦੇ ਉੱਤੇ ਸਪਰੇਅ ਕਰਦੇ ਹਾਂ ਤੇ ਇਹਨਾਂ ਤਿੰਨਾਂ ਚੋਂ ਜਿਹੜਾ ਵੀ ਫਾਰਮੂਲਾ ਤੁਹਾਨੂੰ ਜ਼ਿਆਦਾ ਫਿੱਟ ਲੱਗਦਾ ਉਹ ਕਰੋ ਤੇ ਤੁਹਾਨੂੰ ਟੌਪ ਰਿਜ਼ਲਟ ਮਿਲਣਗੇ। ਪਰ ਜਦੋਂ ਮੌਸਮ ਖੁੱਲ੍ਹਾ ਉਹਨਾਂ ਦਿਨਾਂ 'ਚ ਕਰੋਗੇ ਤਾਂ ਇਹਦੇ ਰਿਜ਼ਲਟ ਮਿਲਣਗੇ ਇਹਨਾਂ ਤਿੰਨਾਂ ਦੇ।
ਠੀਕ ਹੈ ਜੀ।
ਜੇ ਮੀਂਹ ਵਾਲਾ ਮੌਸਮ ਹੈ ਲਗਾਤਾਰ, ਜਿਵੇਂ ਪਿਛਲੇ 15 ਦਿਨ ਝੜੀ ਲੱਗੀ ਰਹੀ, ਉਦੋਂ ਇਹਨੂੰ ਵਰਤੋਂਗੇ ਤਾਂ ਇਹਨਾਂ ਦੇ ਰਿਜ਼ਲਟ ਤੁਹਾਨੂੰ ਨਹੀਂ ਮਿਲਣੇ। ਸੋ ਆਪਾਂ
ਝੜੀ ਦੇ ਵਿੱਚ ਤਾਂ ਕੈਮੀਕਲ ਵੀ ਕੰਮ ਨਹੀਂ ਕਰਦਾ ਹੈਗਾ। ਜੇ ਆਪਾਂ ਕਹਿ ਦਈਏ ਆਪਣਾ ਇਹ ਦੇਸੀ ਫਾਰਮੂਲਾ ਸਸਤਾ ਹੈਗਾ, ਘਰੇਲੂ ਫਾਰਮੂਲਾ ਹੈਗਾ, ਤਾਂ ਇਹਨੂੰ ਆਪਾਂ ਨੂੰ ਉਹਦੀ ਯੂਜ਼ ਕਰਨਾ ਚਾਹੀਦਾ ਜਦੋਂ ਧੁੱਪ ਹੈ, ਦਿਨ ਸਹੀ ਹੈਗੇ, ਤਾਂ ਉਹਦੀ ਇਹਨੂੰ ਆਪਾਂ ਹਾਂ ਦਿਨ ਲੱਗਦੇ ਹੈਗੇ।
ਹਾਂ ਹਾਂਜੀ ਜੀ ਹਾਂ, ਦਿਨ ਲੱਗਦੇ ਪਏ ਆ, ਠੀਕ ਹੈ, ਠੀਕ ਹੈ। ਤਾਂ ਹੁਣ ਆਪਾਂ ਕਾਰਨ ਵੀ ਸਪਸ਼ਟ ਕਰਤੇ ਬਿਮਾਰੀ ਕਿਉਂ ਪੈਂਦੀ ਹੈ, ਤੇ ਉਹਦੇ ਤਿੰਨ ਇਲਾਜ ਵੀ ਸੁਝਾਤੇ, ਠੀਕ ਹੈ।
ਬਿਲਕੁਲ ਜੀ। ਇਲਾਜ ਵੀ ਦੱਸਦੇ ਹੈਗੇ।
ਤਾਂ ਮੈਨੂੰ ਲੱਗਦਾ ਵੀ ਇਹ ਮੁੱਖ ਰੂਪ ਨਾਲ ਆਪਾਂ ਅੱਜ ਦਾ ਜਿਹੜਾ ਵਿਸ਼ਾ ਉਹਨੂੰ ਜਿਹੜਾ ਹੈਗਾ ਕਵਰ ਕਰ ਲਿਆ। ਤੇ ਬਾਕੀ ਜੇ ਕਿਸਾਨ ਭਰਾਵਾਂ ਦੇ ਕੋਈ ਸਵਾਲ ਹੋਣਗੇ ਉਹ ਕਮੈਂਟਾਂ ਦੇ ਰੂਪ 'ਚ ਆਪਾਂ ਨੂੰ ਪੁੱਛ ਸਕਦੇ ਆ। ਤੇ ਤੁਹਾਡਾ ਕੋਈ ਸਵਾਲ ਹੋਵੇ ਅਖੀਰ ਦੇ ਵਿੱਚ?
ਹਾਂਜੀ, ਬਸ ਦਬੜੀਖਾਨਾ ਸਾਹਿਬ।
ਤੁਹਾਨੂੰ ਮੈਂ ਇਹ ਜੀ ਆਇਆਂ ਹੀ ਕਹਿਣਾ ਅਖੀਰ ਦੇ ਵਿੱਚ, ਫਿਰ ਤੁਸੀਂ ਟਾਈਮ ਕੱਢ ਕੇ ਆਏ ਆ ਤੇ ਮੇਰੇ ਕਿਸਾਨ ਵੀਰਾਂ ਨੂੰ ਜਾਂ ਮੈਨੂੰ ਤੁਸੀਂ ਇਹ ਸੁਝਾਅ ਦਿੱਤੇ ਹੈਗੇ, ਤੁਸੀਂ ਸਾਡਾ ਪੈਸਾ ਬਚਾਉਣ ਦੀ ਗੱਲ ਕਰ ਰਹੇ ਹੋ, ਨਾ ਕਿ ਤੁਸੀਂ ਸਾਡੀ ਜੇਬ 'ਚੋਂ ਪੈਸਾ ਕੱਢਣ ਦੀ ਗੱਲ ਕਰ ਰਹੇ ਹੋ।
ਬਿਲਕੁਲ।
ਮੈਂ ਇਹੀ ਕਹੂੰ ਕਿਸਾਨ ਵੀਰਾਂ ਨੂੰ, ਵੱਧ ਤੋਂ ਵੱਧ ਵੀਡੀਓ ਦੇਖੋ ਤੇ ਸ਼ੇਅਰ ਕਰਿਆ ਕਰੋ। ਤੁਹਾਡੇ ਕੰਮ ਦੀਆਂ ਇਹੀ ਗੱਲਾਂ ਹੁੰਦੀਆਂ, ਕੋਈ ਤੁਹਾਡੇ ਫਾਇਦੇ ਵਾਲੀ ਗੱਲ ਹੋਊਗੀ, ਨੁਕਸਾਨ ਵਾਲੀ ਕੋਈ ਵੀ ਗੱਲ ਨਹੀਂ ਹੁੰਦੀ। ਜੇ ਕੋਈ ਅਸੀਂ ਗੱਲ ਕਰਦੇ ਹੈਗੇ ਤਾਂ ਤਜਰਬਾ ਕਰਕੇ, ਪਹਿਲਾਂ ਐਕਸਪੈਰੀਮੈਂਟ ਕਰਕੇ ਫੇਰ ਹੀ ਕਰਦੇ ਹਾਂ।
ਤਜਰਬੇ ਤੋਂ ਗੱਲ ਲਾਸਟ ਦੇ ਵਿੱਚ ਆਪਾਂ ਇਹ ਵੀ ਕਲੀਅਰ ਕਰ ਹੀ ਦੇਈਏ, ਇਹ ਜਿਹੜਾ ਸਾਡਾ 8.5 ਕਿੱਲੇ jhona, ਜਿਹਦੇ ਵਿੱਚੋਂ 6.5 ਕਿੱਲੇ jhona ਸਾਡਾ PR 132 ਆ, ਉਹਨੂੰ ਅਸੀਂ 82 ਕਿੱਲੋ ਰੇਹ ਯੂਰੀਆ ਨਾਲ ਪਾਲਿਆ, ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ।
ਹਾਂਜੀ, ਬਿਲਕੁਲ, ਹਾਂਜੀ,
ਦੋ ਵਾਰੀਆਂ 'ਚ 30 ਕਿੱਲੋ ਪੋਟਾਸ਼ ਪਈ ਆ, 15 ਕਿੱਲੋ ਬਾਇਓ ਤੇ 15 ਕਿੱਲੋ MOP, ਠੀਕ ਹੈ।
ਬਿਲਕੁਲ,
ਇਹਦੇ ਇਲਾਵਾ 15 ਕਿੱਲੋ ਸਰੋਂ ਦੀ ਖਲ ਪਈ ਆ। ਤੇ ਇਹ ਯੂਰੀਆ ਸਾਰੀ ਖਾਦ ਖਲ ਅਸੀਂ 30 ਦਿਨਾਂ ਦੇ ਵਿੱਚ ਪੂਰੀ ਕਰਤੀ ਸੀ।
30 ਦਿਨਾਂ ਦੇ ਵਿੱਚ ਪੂਰੇ।
ਉਹਦੇ ਕਰਕੇ ਨਾ ਤਾਂ ਸਾਡੇ ਗੋਭ ਦੀ ਸੁੰਡੀ ਵਾਲਾ ਮਸਲਾ ਬਣਿਆ, ਨਾ ਸਾਡੇ ਕੋਈ ਪੱਤਾ ਲਪੇਟ ਵਾਲਾ ਮਸਲਾ ਬਣਿਆ। ਇਹਨੇ 22 ਸਾਲਾਂ ਬਾਅਦ ਖੇਤੀ ਸ਼ੁਰੂ ਕੀਤੀ ਹੈ ਦੁਬਾਰੇ, ਇਹਦੇ ਮਨ 'ਚ ਹਾਲੇ ਵੀ ਡਰ ਝਿਜਕ ਹੈਗੀ ਸੀ, ਤਾਂ ਇਹ ਮੇਥੋਂ ਬਾਹਰਾ ਹੋ ਕੇ ਸਪਰੇਆਂ ਕਰ ਗਿਆ ਕੈਮੀਕਲ ਵਾਲੀਆਂ, ਠੀਕ ਹੈ। ਪਰ ਕੋਈ ਗੱਲ ਨਹੀਂ, ਇਸ ਵਾਰ 22 ਸਾਲਾਂ ਬਾਅਦ ਨਵੀਂ ਖੇਤੀ ਸ਼ੁਰੂ ਕੀਤੀ ਹੈ ਤਾਂ ਆਪਾਂ ਇਹਨੂੰ ਇੰਨੀ ਕੁ ਖੁੱਲ੍ਹ ਦੇ ਸਕਦੇ ਹਾਂ। ਪਰ ਜਿਵੇਂ ਜਿਵੇਂ ਖੇਤੀ ਦੇ ਵਿੱਚ ਅੱਗੇ ਵਧੂਗਾ ਤੇ ਉਵੇਂ ਉਵੇਂ ਅਸੀਂ ਜਿਹੜਾ ਹੈਗਾ ਟੋਟਲ ਕੈਮੀਕਲ ਫ੍ਰੀ ਖੇਤੀ ਇਹ ਕਰ ਦਿਆਂਗੇ।
ਹਾਂ, ਇਹ ਦੇਖੋ ਜੀ, ਇਹ ਸਟਾਰਟਿੰਗ ਸੀਗੀ ਮੇਰੀ।
ਬਿਲਕੁਲ ਬਿਲਕੁਲ।
ਤਾਂ ਕੀ ਹੁੰਦਾ, ਜਿਵੇਂ ਹੁਣ ਆਪਣੀ ਇੱਕ ਰਿਵਾਜ ਹੀ ਬਣਿਆ ਵਾ ਗਿਆ ਵੀ ਉਹਨੇ ਸਪਰੇਅ ਕਰਤੀ, ਹੁਣ ਉਹੀ ਗੱਲ ਹੁੰਦੀ ਹੈ, ਘਰ ਦੇ ਪੁੱਛਦੇ ਵੀ ਆਪਾਂ ਸਪਰੇਅ ਕਰੀ ਹੈ ਜਾਂ ਨਹੀਂ ਕਰੀ, ਤਾਂ ਉਹਦਾ ਕਰਕੇ ਫਿਰ ਇਹ ਜਿਹੜੀ ਆਪਾਂ ਨੂੰ ਸਪਰੇਅ ਸੀਗੀ ਆਪਾਂ ਕੀਤੀ ਹੈਗੀ, ਆਪਣੀ ਬਕਾਇਦਾ ਡੇਟ ਨੋਟ ਕੀਤੀ ਹੁੰਦੀ ਹੈ, ਕਿਹੜੇ ਦਿਨ ਕੀਤੀ ਹੈ, ਕਦੋਂ ਆਪਾਂ ਯੂਰੀਆ ਪਾਈ ਆਪਣੇ ਝੋਨੇ 'ਤੇ, ਕਿੰਨੀ ਪਾਈ ਹੈ, ਵਿਦ ਵੀਡੀਓ ਦੇ ਨਾਲ ਆਪਣੇ ਕੋਲੇ ਪੂਰਾ ਰਿਕਾਰਡ ਹੈਗਾ, ਪ੍ਰੂਫ ਹੈਗਾ।
ਹੂੰ ਹੂੰ ਦਿਲ ਵੀ ਨਹੀਂ ਖੜਦਾ। ਹੂੰ ਹੂੰ ਪ੍ਰੂਫ ਹੈ, ਹਾਂ ਠੀਕ।
ਜਿੱਦੇ ਆਪਾਂ ਝੋਨੇ ਨੂੰ ਵਾਹਿਗੁਰੂ ਦੀ ਕਿਰਪਾ ਨਾਲ ਵੱਢਾਂਗੇ, ਉਹਦੇ ਵੀ ਵੀਡੀਓ ਬਣਾਵਾਂਗੇ।
ਤੇ ਅਸੀਂ ਆਉਣ ਵਾਲੇ ਸਮੇਂ 'ਚ PR 132 ਦਾ ਬੀਜ ਵੀ ਜਿਹੜਾ ਹੈਗਾ ਬੈਸਟ ਕੁਆਲਿਟੀ ਤੁਹਾਡੀ ਸੇਵਾ 'ਚ ਹਾਜ਼ਰ ਕਰਾਂਗੇ ਬਾਈ ਹੀਰਾ ਸਿੰਘ ਬਰਾੜ ਦੇ ਖੇਤ 'ਚ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।